ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਚੈਨਲ ਦੇ ਉੱਤੇ, ਮੌਜ ਪਿੰਡਾਂ ਦੀ ਤੇ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ, ਸਵੇਰ ਦੇ ਵੱਜ ਕੇ 5:30 ਤੇ ਅਸੀਂ ਉੱਠ ਗਏ, ਚਾਹ ਪਾਣੀ ਆਪਾਂ ਪੀ ਲਿਆ ਤੇ ਮੇਰੇ ਬੇਟੇ ਵੀ ਉੱਠ ਗਏ, ਉਹ ਸਾਫ ਸਫਾਈ ਕਰੀ ਜਾਂਦੀ ਹੈ ਤੇ ਉਹ ਜਲਦੀ ਉੱਠੀ ਹੈ ਕਿਉਂਕਿ ਉਹਨੇ ਜਾਣਾ ਅੱਜ ਸੈਂਟਰ 'ਚ, ਤੁਹਾਨੂੰ ਪਤਾ ਹੀ ਹੈ। ਤੇ 8 ਵਜੇ ਆਪਣੀ ਬੱਸ ਆ ਜਾਂਦੀ, ਇਸ ਕਰਕੇ ਹੈ ਨਾ ਫਿਰ ਜਲਦੀ ਉੱਠੀ ਹੈ ਤਾਂ ਉਹਦਾ ਨਹਾ ਧੋ ਲੂਗੀ, ਨਾਲੇ ਮੰਦਰ ਜਾਣਾ, ਉਹਦਾ ਪਾਠ ਪੂਜਾ ਕਰਨਾ ਕਰ ਲੂਗੀ। ਤੇ ਗਰਮ ਪਾਣੀ ਮੈਂ ਧਰਤਾ ਨਹਾਉਣ ਵਾਸਤੇ, ਜੇ ਗਰਮ ਨਾਲ ਨਹਾਉਣਗੇ ਨਹੀਂ ਤਾਂ ਫਿਰ ਆਪਦਾ ਮੋਟਰ ਛੱਡ ਕੇ ਨਹਾ ਲੈਣਗੇ। ਤੇ ਮੈਂ ਚਾਹ ਪੀ ਜਾਂਦੀ ਹਾਂ, ਬਸ ਥੋੜ੍ਹੀ ਜਿਹੀ ਰਹਿ ਗਈ ਮੇਰੀ। ਤੇ ਇਹਨੂੰ ਵੀ ਉਠਾਉਂਦੀ ਹਾਂ ਮੈਂ, ਮੇਰੇ ਬੇਟੇ ਨੂੰ ਚਾਹ ਪੀਊਗਾ, 5:30 ਹੋ ਗਏ। ਤੇ ਮੱਛਰ ਦੇਖੋ ਜੀ ਕਿੰਨਾ, ਕੈਮਰੇ 'ਚ ਦੀਂਹਦਾ ਹੀ ਹੋਊਗਾ, ਬਹੁਤ ਜ਼ਿਆਦਾ ਹੈ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਕਰਿਓ, ਕਮੈਂਟ ਕਰਿਓ ਜੀ। ਮਿਲਦੇ ਹਾਂ ਆਪਾਂ ਬਾਅਦ ਦੇ ਵਿੱਚ। ਇੱਥੇ ਜੀ ਮੈਂ ਮੰਜਾ ਚੱਕ ਕੇ ਅੰਦਰ ਕਰਨ ਲੱਗੀ ਹਾਂ ਹੁਣ। ਤੇ ਮੈਂ ਅੰਦਰ ਝਾੜੂ ਪੋਚਾ ਹੋ ਗਿਆ ਸੀ ਤੇ ਮੈਂ ਕਿਹਾ ਚੱਲ ਮੈਂ ਵੀ ਬਾਹਰ ਝਾੜੂ ਝੂੜੂ ਲਾ ਲੂੰਗੀ। ਮੰਜਾ ਪਿਆ ਸੀ, ਫਿਰ ਮੈਂ ਕਿਹਾ ਅੰਦਰ ਕਰਦਾ ਚੱਕ ਕੇ। ਤੇ ਬਸ ਹੁਣ ਮੈਂ ਮੰਜਾ ਅੰਦਰ ਖੜ੍ਹਾ ਕਰਿਆ ਜੀ ਤੇ ਹੁਣ ਮੈਂ ਝਾੜੂ ਲਾਉਂਗੀ ਇੱਥੇ। ਤੇ ਅੰਦਰ ਸਾਫ ਸਫਾਈ ਜੀ ਕਰਤੀ ਸੀ ਮੇਰੀ ਬੇਟੀ ਨੇ, ਉਹ ਨਹਾਉਣ ਗਈ ਹੋਈ ਹੈ ਤੇ ਚੱਲੀ ਆ ਬਸ ਨਹਾਉਣ ਜੀ। ਮੈਂ ਕਿਹਾ ਮੈਂ ਬਾਹਰ ਝਾੜੂ ਲਾ ਦਿੰਦੀ ਇੰਨੇ ਚੱਲ, ਤੇ ਹੁਣ ਮੈਂ ਬਾਹਰ ਝਾੜੂ ਲਾਉਣ ਲੱਗੀ ਹਾਂ। ਤੇ ਅੰਦਰ ਪੋਚੇ ਪੋਚੇ ਅਸੀਂ ਸੁਨੇਹੇ ਹੀ ਉੱਠ ਗਏ ਸੀ ਅੱਜ, ਤੇ ਇਸ ਕਰਕੇ ਹੈ ਨਾ ਜਲਦੀ ਕੰਮ ਨਿਬੜ ਗਿਆ ਸੀ। ਤੇ ਫਿਰ ਅਸੀਂ ਨਹਾ ਧੋ ਕੇ ਹੈ ਨਾ ਮੰਦਰ ਵੀ ਜਾਣਾ ਸੀ, ਇਸ ਕਰਕੇ ਮੈਂ ਕਿਹਾ ਚੱਲ ਤੂੰ ਨਹਾ ਆ ਪਹਿਲਾਂ, ਫਿਰ ਮੈਂ ਨਹਾ ਲੂੰਗੀ। ਮੈਂ ਇੰਨੇ ਝਾੜੂ ਝੂੜੂ ਲਾ ਲੈਂਦੀ, ਨਾਲੇ ਰੋਟੀ ਲਾ ਦੂੰਗੀ ਆਪਦੇ ਬੇਟੇ ਦੀ, ਕਿਉਂਕਿ ਉਹਨੇ ਸਕੂਲ ਜਾਣਾ ਸੀ। ਬਾਕੀ ਮੈਂ ਕਿਹਾ ਚੱਲ ਬਾਅਦ 'ਚ ਨਾਸ਼ਤਾ ਬਣਾ ਲਾਂਗੇ ਮੰਦਰੋਂ ਆ ਕੇ। ਤੇ ਬਸ ਮੈਂ ਇੱਥੇ ਥੋੜ੍ਹਾ ਕੁ ਝਾੜੂ ਲਾਉਂਗੀ, ਅੱਧਾ ਕੁ, ਕਿਉਂਕਿ ਹੈ ਨਾ ਟਾਈਮ ਹੋ ਗਿਆ ਸੀ, ਫਿਰ ਅਸੀਂ ਜਾਣਾ ਸੀ। ਤੇ ਅੱਧਾ ਫਿਰ ਮੈਂ ਬਾਅਦ 'ਚ ਲਾ ਲੂੰਗੀ ਘਰੇ ਆ ਕੇ, ਮੰਦਰੋਂ ਆ ਕੇ, ਜਦੋਂ ਕੰਮ ਹੋ ਗਿਆ, ਇਹਨਾਂ ਨੂੰ ਨਾਸ਼ਤਾ ਪਾਣੀ ਕਰਾ ਤਾ। ਤੇ ਹੁਣ ਆਪਾਂ ਨਹਾ ਧੋ ਕੇ ਮੰਦਰ ਵੀ ਜਾ ਆਏ ਤੇ ਮੰਦਰ ਜਾ ਕੇ ਅਸੀਂ ਆ ਗਏ ਹੁਣ। ਤੇ ਹੁਣ ਆਪਾਂ ਰੋਟੀ ਬਣਾਵਾਂਗੇ ਤੇ ਚਾਹ ਧਰਦੀ ਹਾਂ ਮੈਂ ਤੇ ਰੋਟੀ। ਹੋਏ ਦਰਸ਼ਨ ਭਗਵਾਨ ਜੀ ਦੇ, ਤੇ ਤੁਸੀਂ ਵੀ ਹੱਥ ਜੋੜ ਲਓ ਜੀ।
ਬਸ ਜੀ ਹੁਣ ਮੈਂ ਹਨਾ ਰੋਟੀ ਬਣਾਉਣ ਲੱਗੀ, ਕਿਉਂਕਿ ਹਨਾ ਟਾਈਮ ਬਹੁਤ ਹੋਇਆ ਪਿਆ, ਮੈਨੂੰ ਬਹੁਤ ਕਾਹਲੀ ਆ ਤੇ ਚਾਹ ਚੂਹ ਧਰਨੀ ਆ ਮੈਂ ਹਜੇ। ਤੇ ਸਿਰ ਧੋਤਾ ਸੀ ਅੱਜ ਮੈਂ, ਤੇ ਬਸ ਮੈਂ ਇੱਦਾਂ ਹੀ ਵਾਹ ਕੇ ਬਸ ਵਾਹੇ ਵੀ ਨਹੀਂ, ਬਸ ਐਂ ਇਕੱਠੇ ਕਰਕੇ ਚਲੀ ਗਈ ਸੀ। ਤੇ ਬਸ ਹੁਣ ਆਪਾਂ ਰੋਟੀ ਬਣਾਉਂਦੇ ਆ ਜੀ, ਤੇ ਦੂਜਾ ਚਾਹ ਧਰਦੀ ਹਾਂ, ਚਾਹ ਹੈ ਨਹੀਂ ਗੀ, ਚਾਹ ਮੈਂ ਸਵੇਰੇ ਥੋੜ੍ਹੀ ਬਣਾਈ ਸੀ ਇਸ ਕਰਕੇ। ਠੀਕ ਹੈ ਜੀ, ਬਾਅਦ 'ਚ। ਤੇ ਜੀ ਹੁਣ ਆਪਾਂ ਹੁਣ ਨਹਾ ਧੋ ਲਏ ਸੀ, ਮੈਂ ਤੇਲ ਲਾ ਲਿਆ ਵਾਲਾਂ ਨੂੰ ਤੇ ਅੰਦਰ ਵੀ ਜਾ ਆਏ ਆਪਾਂ, ਨਾਸ਼ਤਾ ਵੀ ਕਰ ਲਿਆ। ਨਾਸ਼ਤਾ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਚਾਹ ਤੇ ਚਟਨੀ ਤੇ ਹਨਾ ਰੋਟੀ ਦਾ ਹੀ ਕਰਦੇ ਹੁੰਦੇ ਹਾਂ। ਤੇ ਬਸ ਹੁਣ ਮੈਂ ਹਨਾ ਅੱਧਾ ਕੁ ਕੰਮ ਹੋ ਗਿਆ, ਅੱਧਾ ਕੁ ਰਹਿ ਗਿਆ ਜੀ। ਬਾਥਰੂਮ ਵਗੈਰਾ ਧੋ ਤੇ ਕਲੀਨ ਕਰਤੇ ਮੈਂ ਸਾਰੇ, ਤੇ ਕਮਰੇ ਵੀ ਹਨਾ ਬੇਟੀ ਲਾ ਗਈ ਸੀ ਮੇਰੇ ਝਾੜੂ ਪੋਚਾ, ਬਾਹਰ ਮੈਂ ਲਾਤਾ ਸੀ ਜਿੰਨਾ ਕੁ ਮੈਥੋਂ ਲੱਗਿਆ ਅੱਧਾ ਕੁ। ਤੇ ਹਨਾ ਹੁਣ ਬਸ ਮੈਂ ਥੋੜ੍ਹੀ ਮੋਟੀ ਸੈਟਿੰਗ ਕਰੂੰਗੀ। ਦੇਖੋ ਜੀ ਕਿਵੇਂ ਗਾਹ ਪਾਇਆ ਪਿਆ, ਸਿਰਹਾਣੇ ਸਰੂਣੇ ਇੱਧਰ ਤੇ ਇੱਧਰੋਂ, ਯਾਨੀ ਕਿ ਸਮਾਨ ਚੱਕੂੰਗੀ ਮੈਂ ਜਿਹੜਾ ਕੋਈ ਹੈਗਾ ਇੱਧਰ ਉੱਧਰ ਫਾਲਤੂ ਪਿਆ। ਤੇ ਫਿਰ ਮੈਂ ਹਨਾ ਭਾਂਡੇ ਮਾਂਜੂੰਗੀ, ਭਾਂਡੇ ਰਹਿ ਗਏ ਮੇਰੇ ਇੱਕ, ਤੇ ਇੱਕ ਮੇਰਾ ਰਹਿ ਗਿਆ ਜੀ ਆਹ ਗੈਸ ਸਾਫ਼ ਕਰਨ ਵਾਲਾ, ਤੇ ਬਸ ਜੀ ਇਹੀ ਰਹਿ ਗਿਆ। ਤੇ ਬਸ ਮੈਂ ਹੁਣ ਲੱਗਦੀ ਹਾਂ ਕੰਮ ਤੇ, ਤੇ ਉਹ ਕਰਕੇ ਫਿਰ ਆਪਾਂ ਹਨਾ ਜੀ ਸਬਜ਼ੀ ਵਗੈਰਾ ਚੀਰਾਂਗੇ। ਸਬਜ਼ੀ ਮੈਂ ਧਰੂੰਗੀ ਅੱਜ ਸ਼ਿਮਲਾ ਮਿਰਚ ਲਿਆਂਦੀ ਸੀ ਜਿਹੜੀਆਂ ਕੱਲ੍ਹ ਭਿੰਡੀਆਂ ਤਾਂ ਅਸੀਂ ਦੁਪਹਿਰੇ ਬਣਾ ਲਈਆਂ, ਸ਼ਾਮ ਬਣਾ ਲਈਆਂ ਸੀ ਰਾਤ, ਤੇ ਉਹ ਰਾਤ ਨੂੰ ਖਤਮ ਹੋ ਗਈਆਂ, ਬਸ ਥੋੜ੍ਹੀਆਂ ਹੀ ਬਣੀਆਂ ਸੀ ਕਿਉਂਕਿ ਅੱਧਾ ਕਿੱਲੋ ਲਿਆਂਦੀਆਂ ਸੀ, 60 ਰੁਪਏ ਕਿੱਲੋ ਦਿੱਤੀਆਂ ਸੀ, ਅੱਧਾ ਕਿੱਲੋ ਲਈਆਂ ਸੀ ਮੈਂ। ਤੇ ਬਸ ਉਹ ਅੱਧਾ ਕਿੱਲੋ ਜਿਹੜੀ ਉਹ ਮੈਂ ਰਾਤ ਬਣਾ ਲਈਆਂ ਤੇ ਉਹ ਖਾ ਲਈਆਂ ਸੀ। ਤੇ ਹੁਣ ਕੁਛ ਵੀ ਨਹੀਂ ਦੁਪਹਿਰੇ ਖਾਣ ਨੂੰ, ਤੇ ਫਿਰ ਐਂ ਬੱਚੇ ਵੀ ਆਉਣਗੇ ਹਨਾ ਸਕੂਲੋਂ ਤੇ ਸਾਰਿਆਂ ਨੇ ਰੋਟੀ ਪਾਣੀ ਖਾਣਾ ਹੁੰਦਾ। ਤੇ ਮੈਂ ਸ਼ਿਮਲਾ ਮਿਰਚ ਚੀਰ ਕੇ ਧਰੂੰਗੀ, ਆਲੂ ਪਾ ਕੇ ਚੀਰ ਕੇ ਧਰਾਂਗੇ। ਉੱਦਣ ਅਸੀਂ ਭਰ ਕੇ ਬਣਾਈਆਂ ਸੀ, ਪਹਿਲਾਂ ਤਾਂ ਬੱਚੇ ਕਹਿੰਦੇ ਭਰ ਕੇ ਖਾਣੀ ਆ, ਮੁੜ ਕੇ ਕਿਸੇ ਨੇ ਮੂੰਹ ਨਹੀਂ ਲਾਇਆ, ਬਸ ਇੱਕ ਅੱਧਾ ਦਿਨ ਖਾਧੀਆਂ। ਮੈਂ ਬਣਾ ਵੀ ਕਿੱਲੋ ਲਈਆਂ ਉੱਦਣ, ਮੈਂ ਕਿਹਾ ਚੱਲ ਵੀ ਕਿੱਲੋ ਹੀ ਬਣਾ ਲੈਂਦੇ ਹਾਂ, ਜਦੋਂ ਹੁਣ ਲੱਗੇ ਹੀ ਆਰ ਕਰਨ ਤੇ ਆਪਾਂ ਸਾਰੀਆਂ ਹੀ ਬਣਾ ਲੈਂਦੇ ਹਾਂ। ਤੇ ਬਸ ਜੀ ਫਿਰ ਹਨਾ ਉਹ ਐਵੇਂ ਦੋ ਤਿੰਨ ਦਿਨ ਐਂ ਪਈਆਂ ਰਹੀਆਂ, ਮਸਾਂ ਹੀ ਮੁਕਾਈਆਂ ਖਾ ਕੇ। ਤੇ ਮੈਂ ਤੇ ਮੇਰੀ ਬੇਟੀ ਨੇ ਖਾਧੀਆਂ, ਇਹਦੇ ਪਾਪਾ ਨੇ ਤੇ ਮੇਰੇ ਮੁੰਡੇ ਨੇ ਤਾਂ ਖਾਧੀਆਂ ਨਹੀਂ ਦੋਨਾਂ ਨੇ, ਉਹ ਕਹਿੰਦੇ ਅਸੀਂ ਨਹੀਂ ਖਾਣੀਆਂ, ਪਸੰਦ ਨਹੀਂ ਆਈਆਂ। ਚੀਰ ਕੇ ਫਿਰ ਮੈਂ ਕਿਹਾ ਚੱਲ ਚੀਰ ਕੇ ਬਣਾਉਂ, ਤਾਂ ਹੀ ਮੈਂ ਅੱਧਾ ਕਿੱਲੋ ਲੈ ਕੇ ਆਈ ਹਾਂ ਐਤਕੀ ਵੀ। ਤੇ ਮੈਂ ਕਿਹਾ ਚੱਲ ਆਲੂ ਪਾ ਕੇ ਬਣਾ ਲੂੰ। ਇੱਕ ਪਿਆਜ਼ ਮੁੱਕੇ ਪਏ ਆ, ਦੋ ਤਿੰਨ ਪਿਆਜ਼ ਰਹਿੰਦੇ ਆ ਬਸ। ਪਿਆਜ਼ਾਂ ਵਾਲਾ ਆਇਆ ਤਾਂ ਸੀ ਸੁਬਾਹ ਜੀ, ਬਸ ਮੈਂ ਨਹਾ ਕੇ ਨਿਕਲੀ ਸੀ ਬਾਹਰ, ਮੇਰੇ ਵਾਲ ਗਿੱਲੇ ਸੀ। ਮੈਂ ਇਹਦੇ ਪਾਪਾ ਨੂੰ ਕਿਹਾ, ਮੈਂ ਕਿਹਾ ਭਾਈ ਦੇਖ ਲਓ ਵੀ ਕਿੱਥੇ ਕੁ ਆ। ਇਹ ਫਿਰ ਗਏ ਜਦੋਂ ਨੂੰ ਉਹ ਲੰਘ ਗਿਆ ਸੀ। ਤੇ ਫਿਰ ਮੈਂ ਕਿਹਾ ਚੱਲ ਕੋਈ ਹੋਰ ਆਊਗਾ ਉਦੋਂ ਲੈ ਲਾਂਗੇ ਆਪਾਂ। ਤੇ ਹੁਣ ਦੇਖਦੇ ਜੇ ਕੋਈ ਆਇਆ ਤਾਂ ਆਪਾਂ ਪਿਆਜ਼ ਲੈ ਲਾਂਗੇ। ਤੇ ਇੱਕ ਦੋ ਤਾਂ ਪਏ ਆ ਤੜਕਾ ਲਾਉਣ ਨੂੰ, ਹੈ ਨਾ। ਗਰਮੀਆਂ ਦੇ ਵਿੱਚ ਤਾਂ ਜੀ ਪਿਆਜ਼ ਹੀ ਬਹੁਤ ਪੈਂਦੇ ਸਬਜ਼ੀਆਂ 'ਚ, ਕੋਈ ਮਰਜ਼ੀ ਸਬਜ਼ੀ ਹੋਵੇ, ਪਿਆਜ਼ ਤੋਂ ਬਿਨਾਂ ਸਬਜ਼ੀ ਵਧੀਆ ਨਹੀਂ ਬਣਦੀ। ਸੁੱਕੀ 'ਚ ਤਾਂ ਖਾਸ ਕਰਕੇ ਜ਼ਿਆਦਾ ਹੀ ਪੈਂਦੇ, ਤੁਹਾਨੂੰ ਪਤਾ ਹੀ ਹੈ, ਹੈ ਨਾ। ਤੇ ਚਲੋ ਜੀ, ਫਿਰ ਆਪਾਂ ਹੈ ਨਾ ਹੁਣ ਕਰਦੇ ਹਾਂ ਕੰਮ ਕਾਰ ਤੇ ਨਾਲ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ ਜੀ। ਤੇ ਇੱਥੇ ਜੀ ਮੈਂ ਭਾਂਡੇ ਮਾਂਜਣ ਲੱਗੀ ਹਾਂ ਹੁਣ। ਤੇ ਭਾਂਡੇ ਵੈਸੇ ਹੈ ਨਾ ਬਹੁਤ ਸਾਰੇ ਇਕੱਠੇ ਹੋ ਗਏ ਸੀ, ਅੱਜ ਮਾਂਜੇ ਨਹੀਂ ਗਏ ਪਹਿਲੀ ਵਾਰ ਦੇ ਭਾਂਡੇ, ਤੇ ਹੁਣ ਇਕੱਠੇ ਹੋ ਗਏ ਸਾਰੇ। ਤੇ ਹੈ ਨਾ ਫਿਰ ਮੈਂ ਸਾਰੇ ਧੋ ਧੋ ਕੇ ਇੱਧਰ ਰੱਖ ਲੂੰਗੀ ਇੱਕ ਸਾਈਡ 'ਤੇ ਉੱਤੇ। ਤੇ ਰੱਖ ਕੇ ਫਿਰ ਮੈਂ ਹੈ ਨਾ ਸਿੰਕ ਵਗੈਰਾ ਸਾਫ਼ ਕਰਕੇ ਤੇ ਫਿਰ ਮੈਂ ਭਾਂਡਿਆਂ ਨੂੰ ਮਾਂਜੂੰਗੀ ਸਾਬਣ ਦੇ ਨਾਲ ਚੰਗੀ ਤਰ੍ਹਾਂ। ਤੇ ਬਸ ਜੀ ਮੈਂ ਸਾਰੇ ਹੁਣ ਧੋ ਧੋ ਕੇ ਇਕੱਠੇ ਕਰਕੇ ਇੱਧਰ ਰੱਖ ਦੂੰਗੀ ਸਿੰਕ 'ਚ। ਤੇ ਆਹ ਜਿਹੜੇ ਥਾਲ ਤੁਸੀਂ ਦੇਖ ਰਹੇ ਹੋ ਬਾਲਟੀ 'ਤੇ ਪਏ, ਮੈਂ ਟੋਕਰੇ 'ਚੋਂ ਕੱਢੇ ਸੀ, ਟੋਕਰਾ ਵਿਹਲਾ ਕੀਤਾ ਸੀ ਜਿਹੜੇ ਵੱਡੇ ਭਾਂਡੇ ਸੀ ਸਾਰੇ। ਤੇ ਸੈਲਫ ਦੇ ਉੱਤੇ ਕੀੜੀਆਂ ਬਹੁਤ ਸਾਰੀਆਂ ਸੀ, ਇਸ ਕਰਕੇ ਮੈਂ ਉੱਥੇ ਰੱਖੇ ਨਹੀਂ। ਮੈਂ ਕਿਹਾ ਚੱਲ ਸੈਲਫ ਸਾਫ਼ ਕਰਕੇ ਰੱਖੂੰਗੀ। ਤੇ ਕੀੜੀਆਂ ਜੀ ਕੰਧਾਂ ਦੇ ਉੱਤੋਂ ਆ ਕੇ ਸੈਲਫ 'ਤੇ ਚੜ੍ਹੀ ਜਾਂਦੀਆਂ। ਤੇ ਉਹ ਲਛਮਣ ਰੇਖਾ ਮੇਰੀ ਮੰਗਾਉਣ ਵਾਲੀ, ਉਹ ਮੰਗਾਉਂਗੀ ਤੇ ਫੇਰ ਹੀ ਸਾਫ਼ ਹੋਣਗੀਆਂ ਇਹ, ਨਹੀਂ ਤਾਂ ਆਈ ਜਾਣਗੀਆਂ। ਤੇ ਹੁਣ ਜਿਵੇਂ ਬਸ ਭਾਂਡੇ ਮਾਂਜ ਲਏ ਤੇ ਮਾਂਜ ਕੇ ਹੁਣ ਮੈਂ ਧੋ ਲੂੰਗੀ, ਧੋ ਕੇ ਮੈਂ ਟੋਕਰੇ 'ਚ ਰੱਖ ਦੂੰਗੀ ਨਾਲ ਦੀ ਨਾਲ, ਹੈ ਨਾ। ਤੇ ਬਸ ਇਹ ਆਪਣਾ ਕੰਮ ਹੋ ਜਾਊਗਾ ਭਾਂਡਿਆਂ ਦਾ ਵੀ। ਤੇ ਕੀੜੀਆਂ ਤਾਂ ਇੰਨੀਆਂ ਨੇ ਬਸ ਪੁੱਛੋ ਹੀ ਨਾ। ਤੇ ਜਿੱਥੇ ਵੀ ਕੱਪੜਾ ਫੇਰ ਦਿੰਦੇ ਆ, ਇੱਕ ਤਾਂ ਐਂ ਹੁੰਦਾ ਜੀ ਕੋਈ ਚੀਜ਼ ਡੁੱਲੀ ਹੈ ਵੀ ਉੱਥੇ ਆ ਗਈਆਂ, ਤੇ ਇਹ ਤਾਂ ਕੁਛ ਡੁੱਲਿਆ ਵੀ ਨਹੀਂ ਸੀ ਸੈਲਫ 'ਤੇ, ਤੇ ਸਾਫ਼ ਸੀ ਸਾਰਾ ਕੁਛ, ਤੇ ਫਿਰ ਵੀ ਕੀੜੀਆਂ ਕੰਧ ਦੇ ਉੱਤੋਂ ਦੀ ਆ ਕੇ ਬਸ ਚੜ੍ਹੀ ਜਾਂਦੀਆਂ ਸੀ। ਕਿੰਨੇ ਵਾਰ ਮੈਂ ਕੱਪੜਾ ਫੇਰ ਕੇ ਥੱਲੇ ਲਾਈਆਂ, ਫੇਰ ਆ ਜਾਂਦੀਆਂ ਜੀ ਜਦੋਂ ਨੂੰ ਆਪਾਂ ਸਾਫ਼ ਕਰਕੇ ਜਾਂਦੇ। ਤੇ ਮੈਂ ਰੋਜ਼ ਹੀ ਭੁੱਲ ਜਾਂਦੀ ਹਾਂ ਲਛਮਣ ਰੇਖਾ ਮੰਗਾਉਣੀ, ਤਾਂ ਹੁਣ ਮੈਂ ਮੰਗਾਊਂਗੀ ਇੱਕ ਅੱਧੇ ਦਿਨ ਤੱਕ, ਜੇ ਯਾਦ ਰਹੀ ਤਾਂ। ਮੈਨੂੰ ਸਵੇਰੇ ਦਾ ਯਾਦ ਹੁੰਦਾ, ਮੈਂ ਕਿਹਾ ਮੰਗਾਊਂਗੀ ਜਦੋਂ ਸਕੂਲੋਂ ਆ ਗਿਆ ਮੁੰਡਾ, ਤੇ ਜਦੋਂ ਉਹ ਆਉਂਦਾ ਤੇ ਫਿਰ ਮੈਂ ਭੁੱਲ ਜਾਂਦੀ ਹਾਂ, ਯਾਦ ਹੀ ਨਹੀਂ ਰਹਿੰਦਾ। ਇਸ ਕਰਕੇ ਕੀੜੀਆਂ ਦਾ ਬਹੁਤ ਬੁਰਾ ਹਾਲ ਹੈ ਕੀੜੀਆਂ ਨਾਲ, ਜਿੱਥੇ ਦੇਖੋ ਕੀੜੀਆਂ ਹੀ ਕੀੜੀਆਂ। ਜੇ ਚੁੱਲ੍ਹੇ ਚੌਂਕੇ 'ਚ ਜਾਂਦੇ ਰੋਟੀ ਪਾਣੀ ਪਕਾਉਣ ਚੁੱਲ੍ਹੇ 'ਤੇ, ਤਾਂ ਉੱਥੇ ਆ ਜਾਂਦੀਆਂ ਕੀੜੀਆਂ ਇੰਨੀਆਂ। ਤੇ ਨਹੀਂ ਤਾਂ ਜੇ ਸਾਡੇ ਲਛਮਣ ਰੇਖਾ ਹੋਵੇ ਤਾਂ ਉਹ ਮੈਂ ਚਾਰ ਚੁਫੇਰੇ ਖਿੱਚ ਕੇ ਚੁੱਲ੍ਹੇ ਦੇ ਤੇ ਫਿਰ ਮੈਂ ਰੋਟੀ ਲਾਹੁਣ ਲੱਗਦੀ ਹੁੰਦੀ ਹਾਂ। ਨਹੀਂ ਤਾਂ ਕੀੜੀਆਂ ਬਸ ਹੈ ਨਾ ਕਦੇ ਘਿਓ ਵਾਲੇ ਡੱਬੇ ਨੂੰ ਚੰਬੜ ਗਈਆਂ, ਕਦੇ ਰੋਟੀਆਂ ਵਾਲੇ ਡੱਬੇ ਨੂੰ ਆਈ, ਤੇ ਪਰਾਤ 'ਚ ਵੜ ਜਾਂਦੀਆਂ, ਐਂ ਬੁਰਾ ਹਾਲ ਹੋ ਜਾਂਦਾ ਕੀੜੀਆਂ ਨਾਲ। ਤੇ ਬਸ ਜੀ ਹੁਣ ਮੇਰੇ ਭਾਂਡੇ ਹੋ ਗਏ ਸਾਫ਼ ਸਾਰੇ, ਤੇ ਬਸ ਮੈਂ ਡੱਬਾ ਵੀ ਚਾਹ ਵਾਲਾ ਧੋ ਕੇ ਟੰਗ ਦੂੰਗੀ। ਤੇ ਇੱਥੇ ਮੈਂ ਹੁਣ ਹੈ ਨਾ ਭਾਂਡੇ ਮਾਂਜਤੇ ਸੀ ਸਾਰੇ, ਮਾਂਜ ਕੇ ਮੈਂ ਟੋਕਰਾ ਭਰਤਾ ਤੇ ਹੁਣ ਮੈਂ ਗੈਸ ਸਾਫ਼ ਕਰੀ ਜਾਂਦੀ ਹਾਂ। ਤੇ ਬਸ ਗੈਸ ਸਾਫ਼ ਕਰਕੇ ਇੱਧਰ ਚੰਗੀ ਤਰ੍ਹਾਂ ਤੇ ਹੈ ਨਾ ਫਿਰ ਆਪਾਂ ਡੱਬੇ ਵਗੈਰਾ ਵੀ ਉਹ ਸੈਲਫ ਕਰ ਦਾਂਗੇ ਡੱਬੇ ਚੱਕ ਕੇ। ਤੇ ਜੀ ਸਾਫ਼ ਸਫਾਈ ਦਾ ਤਾਂ ਬਹੁਤ ਧਿਆਨ ਰੱਖੀਦਾ ਵੀ ਚੱਲ ਸਾਫ਼ ਸਫਾਈ ਹੈ ਨਾ ਜੇ ਨਾ ਕਰਦਾ ਹੋਵੇ ਬੰਦਾ ਫਿਰ ਵੀ ਹੁੰਦਾ, ਪਰ ਸਾਫ਼ ਸਫਾਈ ਹੁੰਦੇ ਕਰਕੇ ਵੀ ਕੀੜੀਆਂ ਤੇ ਆਹ ਕੀੜੇ ਬਹੁਤ ਸਾਰੇ ਆ ਜਾਂਦੇ ਆ। ਤੇ ਬਸ ਜੀ ਹੁਣ ਆਪਣਾ ਗੈਸ ਹੋ ਗਿਆ ਸਾਫ਼ ਚੰਗੀ ਤਰ੍ਹਾਂ ਤੇ ਡੱਬੇ ਵੀ ਸਾਫ਼ ਹੋ ਗਏ ਸੀ। ਡੱਬੇ ਤਾਂ ਮੈਂ ਜਦੋਂ ਰੋਟੀ ਪਕਾ ਕੇ ਹਟਦੀ ਉਦੋਂ ਕੱਪੜਾ ਫੇਰ ਦਿੰਦੀ ਹਾਂ, ਚਾਹ ਬਣਾਉਣੀ ਤਾਂ। ਤੇ ਬਸ ਹੁਣ ਮੈਂ ਸਟੈਂਡ ਰੱਖ ਤੇ ਉਹਦੇ ਦੂਸਰੇ ਗੈਸ ਦੇ। ਤੇ ਬਸ ਹੁਣ ਥਾਲ ਰੱਖ ਦੂੰ। ਥਾਲ ਜੀ ਖੜ੍ਹੇ ਹੀ ਨਹੀਂ ਹੁੰਦੇ ਸੀ ਕੰਧ ਦੇ ਨਾਲ, ਵਾਰ-ਵਾਰ ਡਿੱਗੀ ਜਾਂਦੇ ਸੀ। ਆਹ ਦੇਖੋ, ਬਾਹਰ ਜਦੋਂ ਮੈਂ ਖੜ੍ਹਾ ਕਰਦੀ ਥਾਲ, ਉਹਦੀ ਥੱਲੇ ਨੂੰ ਆ ਜਾਂਦਾ, ਜਦੋਂ ਖੜ੍ਹੇ ਕਰਦੀ ਉਹਦੇ ਥੱਲੇ ਨੂੰ ਆ ਜਾਂਦਾ। ਫਿਰ ਮੈਂ ਦੁਬਾਰੇ ਇੱਧਰ ਕਰਕੇ ਇੱਕ ਇੱਕ ਕਰਕੇ ਖੜ੍ਹਾ ਕੀਤਾ, ਫਿਰ ਜਾ ਕੇ ਹੋਇਆ। ਤੇ ਬਸ ਸਾਡੇ ਜੀ ਰੈਕ ਹੈ ਨਹੀਂ ਗਾ ਉਹ ਭਾਂਡੇ ਰੱਖਣ ਵਾਲਾ, ਤਾਂ ਕਰਕੇ ਇੱਥੇ ਖੜ੍ਹੇ ਕਰ ਦਿੰਦੇ ਅਸੀਂ ਥਾਲ। ਤੇ ਬਸ ਜੀ ਹੁਣ ਇੱਧਰੋਂ ਮੈਂ ਸਾਫ਼ ਕਰਕੇ ਆਹ ਥਾਲੀਆਂ ਵਗੈਰਾ ਜਿਹੜੀਆਂ ਉੱਤੇ ਰੱਖੀਆਂ ਸੀ ਬਾਲਟੀ 'ਤੇ, ਇਹ ਰੱਖ ਦੂੰਗੀ, ਬਾਲਟੀ ਨੂੰ ਇੱਧਰ ਰੱਖ ਦੂੰਗੀ ਸਾਈਡ 'ਤੇ। ਤੇ ਬਸ ਹੁਣ ਆਪਣੀ ਇਹ ਸੈਲਫ ਵੀ ਸਾਫ਼ ਹੋ ਜੂਗੀ। ਤੇ ਮੈਂ ਬਾਹਰ ਦੇਖ ਰਹੀ ਸੀ ਹੈ ਨਾ, ਮੈਂ ਆਹ ਦੇਖੋ ਫੇਰ ਥਾਲ ਡਿੱਗਣ ਲੱਗ ਗਿਆ। ਮੈਂ ਬਾਹਰ ਦੇਖੀ ਜਾਂਦੀ ਸੀ, ਮੈਨੂੰ ਗੰਢਿਆਂ ਵਾਲੇ ਦੀ ਆਵਾਜ਼ ਸੁਣਦੀ ਸੀ। ਮੈਂ ਕਿਹਾ ਗੰਢੇ ਲੈਣੇ ਆ ਵੀ, ਤੇ ਮੈਂ ਕਿਹਾ ਚੱਲ ਮੈਂ ਲੈ ਕੇ ਆਉਂਦੀ ਹਾਂ। ਤੇ ਪਰ ਉਹ ਜਦੋਂ ਮੈਂ ਗਈ ਹੈ ਨਾ, ਤੇ ਉਦੋਂ ਉਹ ਚਲਿਆ ਗਿਆ ਸੀ ਦੂਰ, ਤੇ ਇਸ ਕਰਕੇ ਗੰਢੇ ਲਿਆਂਦੇ ਨਹੀਂ ਗਏ। ਤੇ ਬਸ ਜੀ ਹੋ ਗਈ ਆਪਣੀ ਸੈਲਫ ਸਾਫ਼ ਸਾਰੀ। ਤੇ ਇੱਥੇ ਜੀ ਮੈਂ ਆ ਗਈ ਹੈ ਨਾ, ਦੁਪਹਿਰ ਦਾ ਟਾਈਮ ਹੋ ਗਿਆ, 12 ਵੱਜ ਗਏ ਸੀ। ਕੰਮ ਕੁੰਮ ਕਰਕੇ ਹਟੀ ਉਦੋਂ ਨੂੰ 11 ਵੱਜ ਗਏ। 11 ਵਜੇ ਸਬਜ਼ੀ ਚੀਰਨ ਲੱਗੀ ਤੇ ਸਬਜ਼ੀ ਚੀਰਦੇ ਚੀਰਦੇ ਮੈਨੂੰ ਘੰਟਾ ਲੱਗ ਗਿਆ, 12 ਵੱਜ ਗਏ। ਤੇ ਪਹਿਲਾਂ ਆਲੂ ਚੀਰੇ ਹੈ ਨਾ, ਧੋਤੇ, ਧੋ ਕੇ ਚੀਰ ਕੇ ਰੱਖੇ, ਫਿਰ ਚੰਗੀ ਤਰ੍ਹਾਂ ਉਹਨਾਂ ਨੂੰ ਧੁੱਪੇ ਰੱਖਿਆ, ਮੈਂ ਕਿਹਾ ਪਾਣੀ ਨਿਚੜ ਜੂਗਾ। ਫਿਰ ਸ਼ਿਮਲਾ ਮਿਰਚ ਲਿਆਂਦੀਆਂ ਸੀ ਕੱਲ੍ਹ ਅਸੀਂ ਤੇ ਉਹ ਚੀਰੀਆਂ, ਉਹ ਚੀਰ ਕੇ ਫਿਰ ਮੈਂ ਰੱਖੀਆਂ। ਤੇ ਹੁਣ ਮੈਂ ਤੜਕਾ ਲਾਉਣ ਲੱਗੀ ਹਾਂ ਇੱਥੇ। ਤੇ ਮੈਂ ਕਿਹਾ ਜੀ ਤੜਕਾ ਲਾ ਕੇ ਬਸ ਮੈਂ ਆਟਾ ਗੁੰਨ ਲੂੰਗੀ ਨਾਲ ਦੀ ਨਾਲ, ਤੇ ਮੈਂ ਰੋਟੀ ਵੀ ਬਣਾ ਲੂੰਗੀ ਹੈ ਨਾ, ਵੀ ਕੰਮ ਚੱਲ ਨਿਬੜ ਜੇ। ਤੇ ਫਿਰ ਵੀ ਮੈਨੂੰ 1, 1:15 ਵੱਜ ਹੀ ਗਿਆ ਸੀ ਹੈ ਨਾ ਕਰਦੇ ਕਰਦੇ ਕੰਮ। ਤੇ ਇੱਥੇ ਮੇਰਾ ਤੇਲ ਗਰਮ ਹੋ ਗਿਆ ਤੇ ਮੈਂ ਪਿਆਜ਼ ਪਾ ਤੇ ਚੀਰ ਕੇ ਤੇ ਨਾਲ ਹੀ ਆਲੂ ਪਾ ਦੂੰਗੀ। ਤੇ ਆਲੂ ਬਸ ਪਾ ਕੇ ਹੁਣ ਆਪਾਂ ਇਹਨੂੰ ਹੈ ਨਾ ਚੰਗੀ ਤਰ੍ਹਾਂ ਕਰ ਲੈਂਦੇ ਮਿਕਸ ਆਲੂਆਂ ਨੂੰ ਤੇ ਪਿਆਜ਼ਾਂ ਨੂੰ। ਤੇ ਪਿਆਜ਼ ਸਾਡੇ ਹੈ ਨਹੀਂ ਸੀ, ਤਿੰਨ ਹੀ ਸੀ ਛੋਟੇ ਛੋਟੇ, ਬਸ ਮੈਂ ਉਹੀ ਚੀਰ ਲਏ। ਤੇ ਪਿਆਜ਼ਾਂ ਵਾਲਾ ਹੈ ਨਾ ਦੁਬਾਰੇ ਫੇਰ ਆਇਆ, ਜਦ ਮੈਂ ਸਬਜ਼ੀ ਚੀਰਦੀ ਸੀ ਉਦੋਂ ਵੀ ਮੈਂ ਗਈ। ਇੱਕ ਨਾ ਇਹ ਸਾਡਾ ਘਰ ਸੜਕ ਤੋਂ ਪਿੱਛੇ ਜਿਹੇ ਰਹਿ ਜਾਂਦਾ, ਤੇ ਜਦੋਂ ਨੂੰ ਜਾਂਦੇ ਹਾਂ ਸੜਕ 'ਤੇ, ਤੇ ਉਦੋਂ ਨੂੰ ਬਸ ਭਾਈ ਚਲਿਆ ਜਾਂਦਾ, ਤਾਂ ਕਰਕੇ ਹੈ ਨਾ ਲੰਘ ਜਾਂਦਾ ਭਾਈ। ਤੇ ਜਦੋਂ ਮੈਂ ਗਈ ਬਸ ਹੈ ਨਾ ਉਹ ਫੇਰ ਚਲਿਆ ਗਿਆ। ਮੈਂ ਕਿਹਾ ਚੱਲ ਲੈ ਲੂੰਗੀ ਪਿਆਜ਼, ਤੇ ਫੇਰ ਨਹੀਂ ਲਏ ਗਏ, ਤਾਂ ਕਰਕੇ ਤਿੰਨ ਸੀ ਛੋਟੇ ਛੋਟੇ, ਬਸ ਉਹੀ ਪਾ ਲਏ ਮੈਂ, ਨਹੀਂ ਤਾਂ ਜ਼ਿਆਦਾ ਪਿਆਜ਼ ਪਾਉਣੇ ਸੀ। ਮੈਂ ਕਿਹਾ ਚੱਲ ਡੰਗ ਜਿਹਾ ਲੈ ਜੂਗਾ ਇਹਦਾ ਨਾਲ। ਫਿਰ ਬਸ ਹੁਣ ਹੈ ਨਾ ਆਲੂ ਮੈਂ ਕਰ ਦੂੰਗੀ ਮਿਕਸ ਇਹਨੂੰ ਚੰਗੀ ਤਰ੍ਹਾਂ ਪਿਆਜ਼ਾਂ ਦੇ ਵਿੱਚ। ਤੇ ਹੈ ਨਾ ਇਹ ਬਸ 15-20 ਕੁ ਮਿੰਟ ਹੀ ਲੱਗਦੇ ਆ ਜੀ ਇਹਨੂੰ ਸਬਜ਼ੀ ਨੂੰ ਬਣਨ 'ਚ। ਬਸ ਆਲੂ ਪਹਿਲਾਂ ਮੈਂ ਭੁੰਨ ਲੈਂਦੀ, ਆਲੂ ਪਾ ਕੇ ਜਦੋਂ ਮਾੜੇ ਜਿਹੇ ਰਿੱਝ ਜਾਂਦੇ, ਉਦੋਂ ਬਾਅਦ ਮੈਂ ਮਿਰਚਾਂ ਪਾ ਦੂੰਗੀ ਹੈ ਨਾ। ਤੇ ਇੱਧਰ ਮੈਂ ਆਹ ਜਿਹੜੇ ਟੋਕਰੇ ਦੇ ਵਿੱਚ ਭਾਂਡੇ ਸੀ ਮਾਂਜੇ ਸੁਬਾਹ ਦੇ ਹੈ ਨਾ, ਇਹ ਸਾਰੇ ਸੁੱਕ ਗਏ ਸੀ ਤੇ ਥੋੜ੍ਹੇ ਜਿਹੇ ਗਿੱਲੇ ਵੀ ਸੀ ਵਿੱਚ। ਤੇ ਮੈਂ ਸਾਰੇ ਹੁਣ ਹੈ ਨਾ ਰੱਖ ਦੂੰਗੀ ਸਾਰੇ ਭਾਂਡੇ ਆਪਦੇ ਆਪਦੀ ਜਗ੍ਹਾ 'ਤੇ। ਤੇ ਆਹ ਡੋਲੂ ਵਗੈਰਾ, ਕੈਨੀ ਆ ਹੈ ਨਾ, ਇਹਨਾਂ ਦੇ ਢੱਕਣ ਲਾ ਕੇ ਇੱਧਰ ਬਾਰੀ 'ਚ ਰੱਖ ਦੂੰਗੀ ਤੇ ਪਲੇਟਾਂ ਰੱਖ ਦੂੰਗੀ ਇੱਧਰ ਕੰਧ ਨਾਲ ਸਾਰੀਆਂ। ਤੇ ਛੋਟੀਆਂ ਪਲੇਟਾਂ ਹੁੰਦੀਆਂ ਤਾਂ ਕਰਕੇ ਇੱਥੇ ਰੱਖ ਦਿੰਦੇ ਹਾਂ ਅਸੀਂ। ਤੇ ਬਸ ਉਹ ਜੱਗ ਉੱਪਰ ਰੱਖ ਤੇ ਸਾਰੇ, ਆਹ ਡੋਲੂ ਤੇ ਕੈਨੀ ਮੈਂ ਇੱਧਰ ਰੱਖ ਦੂੰਗੀ, ਬਾਰੀ ਬਣੀ ਹੋਈ ਇੱਧਰ ਜੀ। ਤੇ ਬਸ ਹੁਣ ਸਾਰੇ ਭਾਂਡੇ ਮੈਂ ਕੱਢ ਕੇ ਤੇ ਆਹ ਚਿਮਟਾ ਰੱਖਤਾ ਤੇ ਹੁਣ ਟੋਕਰਾ ਵਗੈਰਾ ਉੱਧਰ ਰੱਖ ਦੂੰਗੀ, ਗੜਬੀ ਰੱਖਤੀ, ਕੜਛੀ ਰੱਖਤੀ।